ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 30 ਅਕਤੂਬਰ 2025 ਤੇ ਟਾਈਮ ਪੌਣੇ ਕੁ 11 ਵਜੇ ਨੇ। ਇਹਨਾਂ ਬੱਚਿਆਂ ਨੂੰ ਹਾਰ ਪਾਏ ਜਾ ਰਹੇ ਨੇ। ਦੇਖੋ, ਹਾਰ ਉਹਨੂੰ ਪਾਏ ਜਾਂਦੇ ਨੇ ਖੁਸ਼ੀ ਦੇ, ਜਿਹੜੇ ਬੰਦੇ ਕੁਛ ਨਾ ਕੁਛ ਅਚੀਵ ਕੀਤਾ ਜਾਂਦਾ, ਤੇ ਨਾਲ ਇਹ ਸਾਰੇ ਬੱਚੇ ਨੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਨੇ। ਟੀਚਰਸ ਜਿਹੜੇ ਨੇ ਉਹ ਵੀ ਬੜਾ ਮਾਣ ਮਹਿਸੂਸ ਕਰ ਰਹੇ ਵੀ ਸਾਡੇ ਸਕੂਲ ਦੇ ਬੱਚੇ ਜਿਹੜੇ ਨੇ ਇਹ ਜਿੱਤ ਪ੍ਰਾਪਤ ਕਰਕੇ ਆਏ ਨੇ। ਏਕਲਵਿਆ ਕਨਵੈਂਟ ਸਕੂਲ ਦੇ ਇਹ ਬੱਚੇ ਨੇ ਗੰਗਾ ਕੀ ਤੋਂ। ਤੇ ਇਹਨਾਂ ਦੇ ਲਈ ਮੈਂ ਪਹਿਲਾਂ ਮੈਨੂੰ ਇਹ ਵੀ ਚਲੋ ਹੋ ਲੈਣ ਹਾਰ ਪੈ ਲੈਣ, ਆਪਾਂ ਫੇਰ ਹੀ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਵੀ। ਪਾਓ ਜੀ, ਤੁਸੀਂ ਵੀ ਪਾਓ, ਵਧੀਆ ਗੱਲ ਹੈ, ਬੱਚਿਆਂ ਦਾ ਮਾਣ ਵਧਾਓ। ਤਾੜੀਆਂ ਮਾਰ ਦਈਏ ਆਪਾਂ ਇਹਨਾਂ ਬੱਚਿਆਂ ਦੇ ਲਈ। ਇਹਨਾਂ ਬੱਚਿਆਂ ਨੇ ਆਪਣਾ, ਆਪਣੇ ਸਕੂਲ ਦਾ, ਆਪਣੇ ਮਾਪਿਓ ਦਾ, ਸਭ ਦਾ ਨਾਮ ਰੋਸ਼ਨ ਕੀਤਾ। ਤੇ ਆਪਾਂ ਨੂੰ ਚਾਹੀਦਾ ਵੀ ਆਪਾਂ ਵੀ ਇਹਨਾਂ ਦਾ ਹੌਸਲਾ ਵਧਾਈਏ। ਇਹ ਕੀ ਚੱਕਰ ਹੈ, ਕਿਉਂ ਇਹਨਾਂ ਨੂੰ ਹਾਰ ਪਾਏ ਜਾ ਰਹੇ ਹੈ, ਕੀ ਕੀ ਕੁਛ ਕੀਤਾ? ਭਾਜੀ, ਕੀ ਨਾਮ ਤੁਹਾਡਾ?
ਗੁਰਭੇਜ ਸਿੰਘ ਜੀ, ਮੈਂ ਦਾ ਏਕਲਵਿਆ ਕਨਵੈਂਟ ਸਕੂਲ ਤੋਂ। ਤੇ ਤੁਹਾਡਾ ਵੀ ਇੱਥੇ ਜੀ ਅਸੀਂ ਬਹੁਤ thank you ਕਹਿੰਦੇ ਆ, ਤੁਸੀਂ ਮਤਲਬ ਇੱਕ ਸਾਡੇ ਇੱਥੇ ਪਹੁੰਚੇ ਹੋ ਬੱਚਿਆਂ ਦਾ ਕਵਰੇਜ ਕਰਨ ਵਾਸਤੇ। ਤਾਂ ਫਸਟ ਮੈਂ ਇਹੀ ਕਹਿਣਾ ਕਿ ਇਹ ਬੱਚਿਆਂ ਦੀ ਬਹੁਤ ਮਿਹਨਤ ਹੈ ਜੀ। ਜਿਵੇਂ ਕਿ ਆ ਬੱਚੇ ਦੀ ਗੱਲ ਕਰੀਏ ਆਪਾਂ, ਕਰਮਜੀਤ ਸਿੰਘ, ਇਹ ਪਿਛਲੇ ਕਾਫੀ ਸਾਲਾਂ ਤੋਂ ਇਹ ਸਟੇਟ ਦੇ ਵਿੱਚ ਖੇਡ ਕੇ ਆ ਰਿਹਾ ਸੀਗਾ।
ਕਿਸ ਗੇਮ 'ਚ?
ਜੈਵਲਿਨ ਥਰੋ ਦੇ ਵਿੱਚ ਜੀ।
ਜੈਵਲਿਨ।
ਇਸ ਵਾਰ ਇਹਨੇ ਬੱਚੇ ਨੇ ਕੀ ਹੈਗਾ ਜੀ, ਆਪਣਾ ਜਿਹੜਾ ਸਟੇਟ ਦੇ ਵਿੱਚੋਂ ਆ ਪਿੱਛੇ ਜੇ ਗੇਮਾਂ ਹੋਈਆਂ ਲੁਧਿਆਣਾ ਵਿਖੇ, ਉਹਦੇ ਵਿੱਚ ਇਹਨੇ ਸਿਲਵਰ ਮੈਡਲ ਹਾਸਲ ਕੀਤਾ। ਤੇ ਇਹ ਬੱਚਾ ਜਿਹੜਾ ਨੈਸ਼ਨਲ ਲਈ ਸਾਡਾ ਸਿਲੈਕਟ ਹੋਇਆ ਤੇ ਸਾਡੇ ਲਈ ਇੱਕ ਸਕੂਲ ਲਈ, ਦਾ ਏਕਲਵਿਆ ਕਨਵੈਂਟ ਲਈ ਬਹੁਤ ਹੀ ਮਾਣ ਦੀ ਗੱਲ ਹੈ। ਇਹ ਮੈਂ thank you ਨਾਲ ਚੇਅਰਮੈਨ ਸਰ, ਰਜਨੀ ਮੈਮ ਪ੍ਰਿੰਸੀਪਲ ਇਹ ਖੜੇ ਆ, ਇਹਨਾਂ ਦੀ ਵੀ ਬਹੁਤ ਮਿਹਨਤ ਆ, ਕਿਉਂਕਿ ਜਿਹੜੇ ਸਕੂਲ ਦੇ ਚੇਅਰਮੈਨ ਆ ਡਾਕਟਰ ਤਰਸੇਮ ਲਾਲ ਗਰਗ, ਬੇਸ਼ੱਕ ਉਹ ਫੋਰਨ ਨੇ ਅੱਜ, ਬਟ ਉਹਨਾਂ ਨੇ ਇੰਨਾ ਕੁ ਸਕੂਲ ਨੂੰ ਵਧੀਆ ਮੇਨਟੇਨ ਕੀਤਾ ਗਰਾਊਂਡ ਵਗੈਰਾ ਨੂੰ ਲੈ ਕੇ। 6.5 ਏਕੜ ਦੇ ਵਿੱਚ ਸਕੂਲ ਬਣਿਆ ਹੋਇਆ ਗਾ। ਤੇ ਨਾਲ ਹੀ ਜੋ ਬੱਚਾ ਖੜਾ ਆਪਣਾ ਰੈਸਲਿੰਗ ਤੇ ਕਾਫੀ ਲੰਮੇ ਸਮੇਂ ਤੋਂ ਇਸ ਸਟੇਟ ਦੇ ਵਿੱਚ ਖੇਡ ਰਿਹਾ ਗਾ। ਇਸ ਵਾਰ ਇਹਨੇ ਬੱਚੇ ਨੇ ਗ੍ਰੀਕੋ ਰੋਮਨ ਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਗਾ ਸਟੇਟ ਦੇ ਵਿੱਚੋਂ ਜੀ। ਤੇ ਆਪਣਾ ਜਿਹੜਾ ਫ੍ਰੀ ਸਟਾਈਲ ਰੈਸਲਿੰਗ ਦੇ ਵਿੱਚ ਇਹਨੇ ਸਿਲਵਰ ਮੈਡਲ ਹਾਸਲ ਕੀਤਾ ਜੀ।
ਬਿਲਕੁਲ। ਪੁੱਤਰ ਜੀ, ਕੀ ਨਾਮ ਦੱਸਿਆ ਸੀ ਇਹਨਾਂ ਨੇ ਸਾਡੇ ਤੁਹਾਡਾ?
ਕਰਮਜੀਤ ਸਿੰਘ ਜੀ।
ਕਰਮਜੀਤ। ਹਾਂਜੀ। ਬੇਟਾ, ਜਿਸ ਤਰ੍ਹਾਂ ਸਰ ਦੱਸ ਰਹੇ, ਬੜੀ ਦੇਰ ਤੋਂ ਆਪਾਂ ਕਰਦੇ ਆ ਰਹੇ ਸੀ।
ਹਾਂਜੀ।
ਕਿੰਨੀ ਦੇਰ ਹੋ ਗਈ ਸੀ ਤੁਹਾਨੂੰ ਇਹ ਕਰਦੇ ਨੂੰ?
1.5 ਕੁ ਸਾਲ ਹੋ ਗਏ ਜੀ।
1.5 ਸਾਲ।
ਹਾਂਜੀ।
ਤੇ 1.5 ਸਾਲਾਂ ਦੇ ਵਿੱਚ ਮੱਲ ਮਾਰਤੀ, ਨੈਸ਼ਨਲ ਪਹੁੰਚ ਗਏ।
ਹਾਂਜੀ।
ਕਿੰਨੀ ਮਿਹਨਤ ਕਰਨੀ ਪੈਂਦੀ ਸੀ ਦਿਨ 'ਚ?
ਦੋ ਟਾਈਮ ਜੀ।
ਕਿੰਨੇ ਘੰਟੇ?
4-5 ਘੰਟੇ ਜੀ।
4-5 ਘੰਟੇ। ਤੇ ਹੁਣ ਨੈਸ਼ਨਲ ਜਾਣਾ?
ਹਾਂਜੀ।
ਕਦੋਂ?
ਡੇਢ ਕੁ ਮਹੀਨੇ ਬਾਅਦ ਜੀ।
ਡੇਢ ਕੁ ਮਹੀਨੇ ਬਾਅਦ। ਲਓ ਜੀ, ਤਾੜੀਆਂ ਹੋਣੀਆਂ ਚਾਹੀਦੀਆਂ ਇਸ ਬੱਚੇ ਦੇ ਲਈ। ਸਿਰਫ 1.5 ਸਾਲ ਜਿਹੜੀ ਹੈ ਉਹ ਪ੍ਰੈਕਟਿਸ ਕੀਤੀ ਹੈ ਤੇ ਬੱਚਾ ਨੈਸ਼ਨਲ ਜੈਵਲਿਨ ਥਰੋ ਦੇ ਵਿੱਚ ਜਾ ਰਿਹਾ। ਪੁੱਤਰ ਜੀ, ਤੁਹਾਡਾ ਨਾਮ ਦੱਸਿਆ ਸੀ ਸਰ ਨੇ ਕੀ?
ਪ੍ਰਤਾਪ ਸਿੰਘ ਜੀ।
ਰਨ ਪ੍ਰਤਾਪ।
ਹਾਂਜੀ।
ਤੇ ਬੇਟਾ, ਤੁਸੀਂ ਰੈਸਲਿੰਗ ਦੇ ਵਿੱਚ?
ਹਾਂਜੀ, ਹਾਂਜੀ।
ਕਿਹੜਾ weight ਸੀ?
70 ਕਿਲੋ ਜੀ।
70 ਕਿਲੋ ਦੇ ਵਿੱਚ ਕਿਹੜਾ ਮੈਡਲ ਸੀ?
ਗ੍ਰੀਕੋ ਰੋਮਨ ਵਿੱਚ ਥਰਡ ਮੈਡਲ ਤੇ ਫ੍ਰੀ ਸਟਾਈਲ 'ਚ ਸਿਲਵਰ ਮੈਡਲ।
ਤੁਹਾਨੂੰ ਕਿੰਨੀ ਦੇਰ ਹੋ ਗਈ ਹੈ ਪ੍ਰੈਕਟਿਸ ਕਰਦੇ?
ਮੈਨੂੰ 4 ਸਾਲ ਹੋ ਗਏ ਪ੍ਰੈਕਟਿਸ।
4 ਸਾਲ।
ਹਾਂਜੀ।
ਤੇ ਹੁਣ ਫਿਰ ਕੀ ਲੱਗਦਾ, ਕਿੱਥੋਂ ਤੱਕ ਟੀਚਾ ਕੀ ਹੈ?
ਟੀਚਾ ਓਲੰਪਿਕ ਦਾ ਟੀਚਾ, ਓਲੰਪਿਕ 'ਚੋਂ ਗੋਲਡ ਮੈਡਲ ਲੈ ਕੇ ਆਉਣਾ।
ਕੀ ਬਾਤ ਹੈ, ਗੁੱਡ। ਯਾਰ, ਸੋਚ ਹੈ ਜਿਹੜੀ ਹੈ ਨਾ, ਸੋਚ ਦੇ ਹੁੰਦੀ ਹੈ ਵੀ ਬੰਦਾ ਰੱਖੇ ਸੀ ਸੋਚ। ਹੁਣ ਆਹ ਸਾਰੇ ਜਣੇ ਨੇ, ਇਹਨਾਂ ਦੇ ਸਟਾਫ ਮੈਂਬਰ ਨੇ, ਇਧਰੋਂ ਬੱਚੇ ਨੇ, ਟੀਚਰ ਸਾਹਿਬਾਨ ਨੇ, ਇਹ ਸਾਰਿਆਂ ਨੂੰ ਇਹ ਹੈ ਵੀ ਹਾਂ ਠੀਕ ਹੈ ਯਾਰ, ਅਸੀਂ ਖੁਸ਼ੀ ਮਨਾਈਏ। ਕਿਉਂ ਮੈਡਮ, ਤੁਸੀਂ ਸਾਰੇ ਜਣੇ ਖੁਸ਼ੀਆਂ ਮਨਾ ਰਹੇ ਹੋ ਫਿਰ ਪੂਰੀਆਂ?
ਬਹੁਤ ਖੁਸ਼। ਜਿਵੇਂ ਕਹਿੰਦੇ ਆ, ਨਾ ਨਾ ਮੈਂ ਨਹੀਂ ਰੁਕਣਾ ਕਿ ਮੁਸੀਬਤ ਵੱਧ ਜਾਣੀ, ਨਾ ਨਾ ਮੈਂ ਨਹੀਂ ਟੁੱਟਣਾ ਕਿ ਟੁੱਟਿਆਂ ਜ਼ਿੰਦਗੀ ਮਰ ਜਾਣੀ। ਮੈਂ ਤਾਂ ਚੱਲਣਾ ਹੈ ਪਾਣੀ ਦੇ ਤੇਜ਼ ਵਹਾਅ ਦੇ ਵਾਂਗੂ, ਜੇ ਰੁਕਿਆ ਤਾਂ ਜ਼ਿੰਦਗੀ ਮੇਰੀ ਖੜ੍ਹ ਜਾਣੀ, ਤਾਂ ਜ਼ਿੰਦਗੀ ਮੇਰੀ ਖੜ੍ਹ ਜਾਣੀ। ਸੋ ਵਾਕਈ ਜਿਹੜੇ ਸਾਡੇ ਇਹ ਬੱਚੇ ਪਾਣੀ ਦੇ ਤੇਜ਼ ਵਹਾਅ ਵਾਂਗ ਚੱਲਦੇ ਨੇ, ਇਹ ਨਹੀਂ ਦੇਖਦੇ ਧੁੱਪ, ਇਹ ਨਹੀਂ ਦੇਖਦੇ ਛਾਂ, ਇਹਨਾਂ ਨੇ ਆਪਣੀ ਪ੍ਰੈਕਟਿਸ ਜਾਰੀ ਰੱਖੀ ਹੈ ਤੇ ਅੱਜ ਸਾਡੇ ਲਈ, ਸਾਡੇ ਸਭ ਦੇ ਲਈ ਔਰ ਸਾਡੇ ਬਠਿੰਡੇ ਜ਼ਿਲ੍ਹੇ ਦੇ ਲਈ ਬਹੁਤ ਵੱਡਾ ਮਾਣ ਲੈ ਕੇ ਆਏ ਨੇ। ਸਾਨੂੰ ਬਹੁਤ ਖੁਸ਼ੀ ਹੈ ਜੀ ਇਸ ਗੱਲ।
ਚਾਹੀਦੀ ਵੀ ਇਹ ਖੁਸ਼ੀ ਹੋਣੀ ਚਾਹੀਦੀ ਵੀ ਜਦੋਂ ਤੁਸੀਂ ਇਹ ਦੇਖੋ ਵੀ ਤੁਹਾਡਾ ਜਿਹੜਾ ਗੰਗਾ ਕੀ ਅਬਲੂ ਹਨਾ?
ਹਾਂਜੀ,
ਅਬਲੂ ਗੰਗਾ, ਗੰਗਾ ਅਬਲੂ ਕੀ, ਉਹਦੇ ਚ ਸਕੂਲ ਹੈ। ਕਿੰਨੇ ਕੁ ਬੱਚੇ ਭੈਣ ਜੀ ਤੁਹਾਡੇ ਸਕੂਲ 'ਚ?
ਸਾਡੇ ਕੋਲ ਨੀਅਰ ਅਬਾਊਟ 500।
500। ਤੇ ਫਿਰ ਬੜੀ ਖੁਸ਼ੀ ਹੁੰਦੀ ਹੋਣੀ ਵੀ 500 ਚੋਂ ਯਾਰ ਬੱਚੇ ਸਾਡੇ ਕੁਝ ਅਚੀਵ ਕਰਦੇ ਆ ਰਹੇ ਆ।
ਸਰ, ਸਾਡੇ ਤਾਂ ਜ਼ਮੀਨ ਤੇ ਪੈਰ ਨਹੀਂ ਲੱਗ ਰਹੇ, ਇੰਨੀ ਖੁਸ਼ੀ ਹੋ ਰਹੀ ਹੈ ਇਸ ਚੀਜ਼ ਦੀ।
ਇਸ ਕਰਕੇ ਅੱਜ ਇਹਨਾਂ ਨੂੰ ਹਾਰ ਪਾ ਕੇ ਤੇ ਇੱਕ ਵਧੀਆ ਪਤਾ ਲੱਗੇ ਗੁਣਿਆਣੇ ਵਾਲਿਆਂ ਨੂੰ।
ਬੱਚਿਆਂ ਨੂੰ ਵੀ ਸਨਮਾਨਿਤ ਮਹਿਸੂਸ ਹੋਵੇ, ਉਸ ਚੀਜ਼ ਦਾ ਗਰਵ ਮਹਿਸੂਸ ਹੋਵੇ, ਉਹਨਾਂ ਨੇ ਸਕੂਲ ਸਾਨੂੰ ਵੀ ਹੋਵੇ ਵੀ ਇਹ ਸਾਡੇ ਲਈ ਬੱਚਿਆਂ ਨੇ ਕੁਝ ਕੀਤਾ ਹੈ।
ਬਿਲਕੁਲ, ਦੇਖੋ ਗੱਲ ਇਹੀ ਹੈ ਨਾ, ਦੇਖੋ ਆਹ ਹੁਣ ਕੀ ਹੋਇਆ ਗਿਆ, ਤੁਸੀਂ ਵੇਖੋ ਇਹ ਪੂਰਾ ਢੋਲ ਲੈ ਕੇ ਆਏ ਨੇ, ਇਹਨਾਂ ਨੂੰ ਹਾਰ ਪਾਏ ਜਾ ਰਹੇ ਨੇ, ਫਿਰ ਮਿਊਜ਼ਿਕ ਸਿਸਟਮ ਇਹਦੇ ਨਾਲ ਹੈ। ਗੋਨਿਆਣਾ ਮੰਡੀ ਦੇ ਵਿੱਚ ਇਹਨਾਂ ਨੇ ਪੂਰਾ ਇਹਨਾਂ ਦੇ ਲਈ ਇੱਕ ਰੂਟ ਬਣਾਇਆ ਹੋਇਆ ਵੀ ਅਸੀਂ ਕਿੱਧਰੋਂ ਕਿੱਧਰੋਂ ਦੀ ਜਾਣਾ। ਉਹਦੇ ਨਾਲ ਕੀ ਹੈ ਵੀ ਬੱਚੇ ਜਿਹੜੇ ਨੇ ਨਾ ਫਿਰ ਉਹ ਮੋਟੀਵੇਟ ਹੁੰਦੇ ਆ ਵੀ ਯਾਰ ਜੇ ਇਹ ਕਰ ਸਕਦੇ ਆ ਤਾਂ ਅਸੀਂ ਵੀ ਕਰ ਸਕਦੇ ਆ। ਸੋ ਇਸ ਕਰਕੇ ਮੋਟੀਵੇਸ਼ਨ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ ਵੀ ਹਾਂ, ਸਿਰਫ 1.5 ਸਾਲ ਬੱਚੇ ਨੇ, ਤੁਸੀਂ ਇਹ ਦੇਖ ਲਓ, ਜੈਵਲਿਨ ਥਰੋ ਦੇ ਵਿੱਚ ਪ੍ਰੈਕਟਿਸ ਕੀਤੀ ਤਾਂ ਨੈਸ਼ਨਲ ਲੈਵਲ ਤੱਕ ਇਹ ਬੱਚਾ ਜਾ ਰਿਹਾ। ਇਹ ਬੱਚੇ ਨੂੰ 4 ਸਾਲ ਹੋ ਗਏ ਨੇ ਤੇ ਦੋ ਦੋ ਮੈਡਲ ਜਿਹੜੇ ਨੇ ਉਹ ਲਏ ਨੇ। ਤਾਂ ਕੋਸ਼ਿਸ਼, ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਕਹਿੰਦੇ ਸੀ, ਖੇਲੋਗੇ, ਕੂਦੋਗੇ, ਬਣੋਗੇ ਖਰਾਬ, ਪੜ੍ਹੋਗੇ, ਲਿਖੋਗੇ, ਬਣੋਗੇ ਨਵਾਬ। ਹੁਣ ਉਹ ਗੱਲ ਉਲਟ ਹੋ ਗਈ ਹੈ। ਉਲਟ ਮਤਲਬ ਇਦਾਂ ਵੀ ਦੋਨਾਂ ਤਰੀਕਿਆਂ ਦੇ ਨਾਲ, ਜੇ ਤੁਸੀਂ ਪੜ੍ਹਦੇ ਹੋ ਤਾਂ ਵੀ ਨਵਾਬ ਬਣੋਗੇ, ਜੇ ਖੇਡੋਗੇ ਕੁੱਦੋਗੇ ਤਾਂ ਵੀ ਨਵਾਬ ਬਣੋਗੇ। ਸੋ ਇਹ ਪਾਰਟ ਹੈ ਵੀ ਜ਼ਿੰਦਗੀ ਦਾ, ਖੇਡਣਾ ਕੁੱਦਣਾ ਚਾਹੀਦਾ ਸਾਨੂੰ, ਹਰ ਫੀਲਡ ਦੇ ਵਿੱਚ ਜਾਣਾ ਚਾਹੀਦਾ। ਆਹ ਦੇਖੋ, ਸਾਡੀਆਂ ਬੱਚੀਆਂ ਵੀ ਇਹਨਾਂ ਦੇ ਨਾਲ ਆਈਆਂ, ਟੀਚਰਸ ਵੀ, ਇਧਰੋਂ ਮੁੰਡੇ ਜਿਹੜੇ ਨੇ ਆਹ ਪਿੱਛੇ ਖੜ੍ਹੇ ਨੇ, ਇਹ ਵੀ ਇਹ ਸੋਚਦੇ ਹੋਣਗੇ ਵੀ ਕੋਈ ਨਹੀਂ ਬਾਈ, ਜੇ ਮੈਂ ਕੋਈ ਗੇਮ ਲਈ ਨਾ ਤਾਂ ਮੈਂ ਵੀ ਇਸੇ ਤਰੀਕੇ ਦੇ ਨਾਲ ਕੁਛ ਨਾ ਕੁਛ ਅਚੀਵ ਕਰੂੰਗਾ। ਸੋ ਮੇਰਾ ਇੰਨੀ ਕੁ ਫਰਜ਼ ਸੀ, ਇੰਨੀ ਕੁ ਡਿਊਟੀ ਸੀ ਵੀ ਯਾਰ ਮੈਂ ਤੁਹਾਨੂੰ ਦੱਸਾਂ ਵੀ ਇਹ ਬੱਚਿਆਂ ਨੇ ਇੱਕ ਮਾਣ ਵਧਾਇਆ ਆਪਣਾ, ਆਪਣੇ ਸ਼ਹਿਰ ਦਾ, ਆਪਣੇ ਮਾਪਿਓ ਦਾ, ਆਪਣੇ ਸਕੂਲ ਦਾ, ਤੇ ਆਪਾਂ ਨੂੰ ਵੀ ਇਹਨਾਂ ਨੂੰ ਬਲੈਸਿੰਗਸ ਦੇਣੀਆਂ ਚਾਹੀਦੀਆਂ। ਉਹ ਰਲ ਮਿਲ ਕੇ ਕਮੈਂਟ ਰਾਹੀਂ ਇਹਨਾਂ ਬੱਚਿਆਂ ਨੂੰ ਦਈਏ ਵਧਾਈਆਂ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।